ਕਹਿਣਾ ਤੇ ਇਹਦੇ ਬਾਰੇ?
ਠੀਕ ਆ, ਦਰਖਤ
ਦਰਖਤ ਗਲਤ ਨੇ ਹਨਾ, ਜਿਹੜੇ ਸਾਈਡ ਤੇ ਲਾਏ ਨੇ ਦੇਖੋ ਬਈ,
ਇਹ ਉਹ ਦਰਖਤ ਨੂੰ ਗਲਤ।
ਉਹ ਜਿਹੜੇ ਆਹ ਦਰਖਤ ਲਾਏ ਨੇ ਨਾ, ਧੱਕ ਪਾਤੀ ਜੜਾਂ ਨੇ, ਜੜਾਂ ਨੇ ਧੱਕ ਪਾਤੀ ਇਹਨੂੰ। ਸਾਡੇ ਪਿੰਡ ਦਾ ਸਰਪੰਚ ਦਾ ਭਾਈ ਆਹ ਕੰਮ ਜਿਹਾ ਹੋ ਗਿਆ ਵਿਚਾਰਾ ਸਾਈਡ ਤੋਂ ਕੰਧ ਦਾ। ਚਲੋ ਜੀ, ਸਾਈਡ ਵਾਲੀ ਗੱਲ ਤੇਰੀ ਸਹੀ ਆ ਬਈ, ਦਰਖਤ ਗਲਤ ਨੇ ਲਾਉਣੇ ਯਾਰ, ਆਖਰ ਨੂੰ ਜੜ ਤੱਕ ਦਾ। ਇਹ ਸਾਡੇ ਪਿੰਡ ਹੋ ਗਿਆ ਜੀ ਆਹ ਨੁਕਸਾਨ ਬਈ, ਦੇਖੋ ਡਿੱਗਿਆ ਡੰਗਰਾਂ ਵਾਲਾ ਵਿਚਾਰਾ। ਉਹ ਭਈਆ ਬਈ ਦੇਖ,
ਹੋਰ ਯਾਰ ਬੜਾ ਨੁਕਸਾਨ ਹੋਇਆ, ਦੋ ਡੰਗਰ ਮਰ ਗਏ, ਇੱਕ ਥੱਲੇ ਵਾਲੇ ਦਾ ਭਰੀ ਆ।
ਇੱਕ ਥੱਲੇ ਕਟਰੂ ਇਹਦੇ, ਇੱਕ ਆਹ ਬੱਚੀ ਆ ਵਿਚਾਰੀ, ਉਹਨਾਂ ਦੇ ਵੀ ਡੰਗਰਾਂ ਦੇ ਲੱਗਿਆ ਉੱਪਰ ਕੁੱਤਾ ਕੁੱਤਾ। ਆਹ ਆਈਆਂ ਨੇ ਬਾਈ ਥੱਲੇ ਹਨਾ, ਬੈੜੀਆਂ ਨੇ ਜਿਹੜੀਆਂ, ਇਹ ਬਚ ਗਈਆਂ ਸਾਰੀਆਂ ਵਿਚਾਰੀਆਂ, ਚਲੋ ਸ਼ੁਕਰ ਹੈ। ਸੱਟਾਂ ਇਹਨਾਂ ਦੇ ਵੀ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ ਵਿਚਾਰੀਆਂ ਢੂਈਆਂ ਤੇ, ਢੂਈਆਂ ਤੇ ਸੱਟਾਂ ਜ਼ਿਆਦਾ ਨੇ ਇਹਨਾਂ ਦੇ ਵਿਚਾਰੀਆਂ ਦੇ, ਸੱਟਾਂ ਉਹਨਾਂ ਦੇ ਬਹੁਤ ਲੱਗੀਆਂ ਨੇ ਜੀ। ਬਾਕੀ ਆਮੋ ਸਾਹਮਣੇ ਨੁਕਸਾਨ ਜ਼ਿਆਦਾ ਹੋ ਗਿਆ। ਬਾਕੀ ਇੱਧਰ ਦੇਖ ਲਓ ਬਾਈ, ਇੱਥੋਂ ਨਿਕਲਦਿਆਂ ਸਾਰੀ ਆਹ ਸਾਹਮਣੇ ਕੰਧ ਗਿਰੀ ਹੋਈ ਆ ਕਿਸੇ ਦੀ, ਦੇਖ ਲਓ। ਉਹ ਸਾਹਮਣੇ ਕਮੈਨ ਖੜੀ ਆ ਤੇ ਆਹ ਦੇਖ ਲਓ ਸਾਰੀ ਜੀਰੀ ਚ ਕੰਧ ਖਿੰਡ ਗਈ। ਮੂਹਰਲਾ ਆਹ ਪੋਰਸ਼ਨ ਜਿਹਾ ਵੀ ਗਿਰ ਗਿਆ ਦੇਖੋ ਆਹ ਵਾਲਾ, ਤੇ ਇੱਧਰ ਥੱਲੇ ਆ ਵੀ ਗਿਰ ਗਈ ਆ। ਹਾਂਜੀ ਬਾਬੇ, ਉੱਤੇ ਆਹ ਆਪਣੇ ਸ਼ਮਸ਼ਾਨ ਘਾਟ ਆ ਨਾ ਜਿੱਥੇ ਮੜੀਆਂ ਨੇ, ਇਹਦੀ ਵੀ ਕੰਧ ਗਿਰ ਗਈ ਤੇ ਪਿੱਛੇ ਟੋਭਾ ਸੀ, ਇਹਦੇ ਸਾਰੇ ਟੋਭੇ ਦਾ ਪਾਣੀ ਅੰਦਰ ਆ ਗਿਆ। ਵੇਖੋ ਇਹਦਾ ਕੀ ਹੱਲ ਹੋਣਾ ਹੁਣ ਵੇਖੋ, ਕਿਉਂਕਿ ਜਦ ਟੋਭੇ ਦਾ ਥੋੜਾ ਲੈਵਲ ਘਟੂ ਫਿਰ ਕੰਧ ਹੋਣੀ ਆ, ਨਹੀਂ ਕੰਧ ਵੀ ਨਹੀਂ ਹੋਣੀ ਉਰੇ ਤੇ ਹਨਾ। ਤੇ ਇਦਾਂ ਵੀ ਰੱਬ ਨਾ ਕਰੇ ਹਨਾ, ਕੱਲ੍ਹ ਨੂੰ ਕੋਈ ਪਿੰਡ ਚੰਗੀ ਮਾੜੀ ਗੱਲ ਹੋਏ, ਬੰਦਾ ਕਿੱਦਾਂ ਹਨਾ ਅਰੇਂਜਮੈਂਟ ਕਰੂ ਆਪਦਾ ਹਨਾ ਬਾਈ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਚੰਗੀ ਮਾੜੀ ਕੋਈ ਚੀਜ਼ ਹੋ ਜੇ ਪਿੰਡ 'ਚ, ਕਿਵੇਂ ਅਗਲਾ ਕਰੂਗਾ?
ਹੂੰ ਵੈਸੇ ਸੰਸਕਾਰ ਸੰਸਕਾਰ ਹੋਣਾ ਹੀ ਨਹੀਂ ਮੈਨੂੰ ਲੱਗਦਾ ਪਾਣੀ।
ਕਿਉਂਕਿ ਜੋ ਟੋਭੇ ਦਾ ਲੈਵਲ ਹਨਾ, ਟੋਭੇ ਦਾ ਲੈਵਲ ਨੀਵਾਂ ਹੋਊਗਾ ਫਿਰ ਕੰਧ ਹੋਊਗੀ।
ਹਾਂ ਜੀ ਹਾਂ, ਫਿਰ ਇਹ ਔਖਾ ਕੰਮ ਮੇਰੇ।
ਚਲੋ ਚੱਲੀਏ ਫਿਰ, ਬਾਹਲਾ ਕੰਮ ਖਤਰੇ ਵਾਲਾ ਕਰਿਆ ਹੋਇਆ ਰੱਬ ਨੇ ਭਾਈ, ਕਰੋਪੀ ਹੋਈ ਆ ਦੁਨੀਆ ਤੇ ਜ਼ਿਆਦਾ।